ਤਲਵੰਡੀ ਸਾਬੋ ਤੇ ਪਟਿਆਲਾ 'ਚ ਚੋਣ ਪ੍ਰਕਿਰਿਆ ਸਹੀ ਢੰਗ ਨਾਲ ਨੇਪਰੇ ਚਾੜ੍ਹਨ ਲਈ ਸੁਰੱਖਿਆ ਦੇ ਪੁਖਤਾ ਪ੍ਰਬੰਧ ਸਨ, ਪਰ ਸ਼ਰਾਰਤੀ ਅਨਸਰਾਂ ਦੀ ਮੌਜੂਦਗੀ ਦੋਵਾਂ ਥਾਵਾਂ ਤੇ ਵੇਖਣ ਨੂੰ ਮਿਲੀ। VOTING ਸ਼ਾਮ ਤੱਕ ਜਾਰੀ ਰਹੀ। ਇੱਕਦਮ ਸ਼ਾਂਤੀ ਵਾਲਾ ਮਾਹੌਲ ਹਫੜਾ ਦਫੜੀ 'ਚ ਤਬਦੀਲ ਹੋ ਗਿਆ। ਕਾਂਗਰਸੀ ਉਮੀਦਵਾਰ ਨੇ ਅਕਾਲੀ ਦਲ ਦੇ ਧੜੇ ਤੇ ਹਿੰਸਾ ਦਾ ਇਲਜ਼ਾਮ ਲਗਾਇਆ। ਇਲਜ਼ਾਮਾਂ ਮੁਤਾਬਕ ਅਕਾਲੀ ਦਲ ਵੱਲੋਂ ਹਵਾਈ ਫਾਇਰਿੰਗ ਕੀਤੀ ਗਈ। ਪੁਲਿਸ ਤੇ ਵੀ ਇਲਜ਼ਾਮ ਲੱਗੇ ਸਾਥ ਦੇਣ ਦੇ।
ਤਲਵੰਡੀ ਸਾਬੋ ਦੇ ਰਾਮਾ ਮੰਡੀ ਦੇ ਵਾਰਡ ਨੰਬਰ 4 ਦੇ ਅੰਦਰ ਇੱਕ ਘਟਨਾ ਵਾਪਰੀ ਹੈ, ਜਿਸ 'ਚ ਫਾਇਰਿੰਗ ਹੋਈ ਹੈ। ਫਾਇਰਿੰਗ ਤੋਂ ਬਾਅਦ ਕਾਂਗਰਸ ਦੇ ਲੀਡਰ ਜਿਹੜੇ ਹਰਮਿੰਦਰ ਜੱਸੀ, ਜਿਹੜੇ ਕੈਂਡੀਡੇਟ ਨੇ, ਇੱਥੋਂ ਇਲਜ਼ਾਮ ਲਗਾ ਰਹੇ ਨੇ ਕਿ ਇਹ ਫਾਇਰਿੰਗ ਅਕਾਲੀ ਦਲ ਵੱਲੋਂ ਕੀਤੀ ਗਈ ਹੈ। ਹਾਲਾਂਕਿ ਅਕਾਲੀ ਦਲ ਦਾ ਇੱਥੇ ਕੋਈ ਵਰਸ਼ਨ ਨਹੀਂ ਆਇਆ। ਪੁਲਿਸ ਆ ਜਿਹੜੀ ਉਹ ਸਾਰੇ ਮਸਲੇ ਨੂੰ ਇਨਵੈਸਟੀਗੇਟ ਕਰ ਰਹੀ ਹੈ। ਹਰਮਿੰਦਰ ਜੱਸੀ ਦਾ ਐਲੀਗੇਸ਼ਨ ਆ ਕਿ ਲਗਾਤਾਰ ਜਿਹੜੀ ਫਾਇਰਿੰਗ ਉਹ ਕਈ ਰਾਉਂਡ ਦੇ ਅੰਦਰ ਕੀਤੀ ਗਈ। ਉਹ ਪੁਲਿਸ ਨੂੰ ਪੂਰੀ ਘਟਨਾ ਜਿਹੜੀ ਤਫਸੀਲ ਚ ਦੱਸ ਰਹੇ ਨੇ ਕਿ ਕੀ ਕੁਝ ਹੋਇਆ। ਪੁਲਿਸ ਦੇ ਅਧਿਕਾਰੀ ਇਸ ਨੂੰ ਨੋਟਿਸ ਲੈ ਰਹੇ ਨੇ। ਪਹਿਲਾਂ ਵੀ ਇੱਥੇ ਇੱਕ ਦਿਨ ਕਲੈਸ਼ ਹੋਇਆ ਸੀ, ਹਰਮਿੰਦਰ ਜੱਸੀ ਤੇ ਜੀਤ ਮਹਿੰਦਰ ਸਿੱਧੂ ਦੇ ਵਿਚਕਾਰ ਤੂੰ ਤੂੰ ਮੈਂ ਮੈਂ ਹੋਈ ਸੀ। ਅੱਜ ਵੀ ਉਹ ਜਦੋਂ ਆਹਮਣੋ ਸਾਹਮਣੇ ਸੀ ਤਾਂ ਉਹਦੀ ਇਹ ਚੀਜ਼ਾਂ ਸਾਹਮਣੇ ਆਈਆਂ। ਹੁਣ ਫਿਲਹਾਲ ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਨੇ ਸਾਰੀ ਇਹ ਜਾਂਚ ਕੀਤੀ ਹੈ।
ਉਧਰ ਤਲਵੰਡੀ ਸਾਬੋ ਦੇ ਹੀ ਪਿੰਡ ਦੂਨੇਵਾਲਾ ਵਿੱਚ ਅਕਾਲੀ ਤੇ ਕਾਂਗਰਸ ਵਰਕਰਾਂ ਵਿਚਾਲੇ ਤਲਖੀ ਵਧੀ। ਪਿੰਡ ਦੇ ਕਾਂਗਰਸੀ ਸਰਪੰਚ ਨੂੰ ਅਗਵਾ ਕਰਨ ਦੇ ਵੀ ਇਲਜ਼ਾਮ ਲੱਗੇ।
ਪੂਰਾ ਜਿਹੜਾ ਮਾਮਲਾ, ਮਾਹੌਲ ਟੈਂਸ ਹੋਇਆ, ਕਿਉਂ ਹੋਇਆ?
ਜਿਹੜਾ ਹੋਇਆ ਜੀ, ਸੁਬਾਹ ਜਦੋਂ ਸਾਨੂੰ ਵੋਟ ਪੈ ਰਹੀ ਸੀ, ਇਹਨਾਂ ਨੂੰ ਇਸ ਗੱਲ ਦਾ ਖਤਰਾ ਸੀ ਕਿ ਕਾਂਗਰਸ ਦੀ ਵੋਟ ਵੱਧ ਰਹੀ ਹੈ ਹਰਮੰਦਰ ਸਿੰਘ ਜੱਸੀ ਦੀ। ਇਹਨਾਂ ਨੇ ਇਸ ਡਰ ਦੇ ਧਮਕਾ ਦੇ ਮਾਰਿਆਂ ਨੇ ਪੁਲਿਸ ਸੱਦੀ ਔਰ ਸਾਨੂੰ ਅਰੈਸਟ ਕਰਾਇਆ ਔਰ ਧਮਕਾ ਪਿੰਡ ਦੇ ਵਿੱਚ ਇੱਕ ਨਿਸ਼ਾਟਾ ਚਲਾਇਆ ਸੀ ਇਹਨਾਂ ਦਾ ਵੀ ਇੱਥੇ ਗੁੰਡਾਗਰਦੀ ਵਾਲਾ ਮਾਹੌਲ ਪੈਦਾ ਕਰੀਏ ਤਾਂ ਵੋਟ ਰੁਕੇ। ਔਰ ਵਰਕਰ ਜਿਹੜੇ ਕਾਂਗਰਸ ਦੇ ਸੀ, ਸਾਡੇ ਵਰਕਰ, ਜਦੋਂ ਅਸੀਂ ਮੇਨ ਬੰਦੇ ਇੱਕ ਨੂੰ ਅਰੈਸਟ ਕਰ ਲਿਆ, ਮੈਨੂੰ ਦਵਲਿਆ ਗਿਆ ਤੇ ਉਹ ਵਰਕਰ ਸਾਡੇ ਡਰ ਗਏ।
ਕਿਸੇ ਕੁੱਟਮਾਰ ਵੀ ਕੀਤੀ ਕਿਸੇ ਦੀ?
ਕੁੱਟਮਾਰ ਦੀ ਸਰਪੰਚ ਪ੍ਰੇਮ ਸਿੰਘ ਨੂੰ ਜਦੋਂ ਗੱਡੀ 'ਚ ਬਹਾਇਆ ਪੁਲਿਸ ਨੇ, ਅਰੈਸਟ ਕੀਤਾ, ਲੇਕਿਨ ਪੁਲਿਸ ਨੇ ਉਹਨੂੰ ਕੋਈ ਇਸ਼ਾਰਾ ਨਹੀਂ ਐਸੀ ਗੱਲ ਦੀ। ਪੁਲਿਸ ਨੇ ਆਪਦੀ ਬਣਦੀ ਕਾਰਵਾਈ ਰੋਜ਼ ਬਿਨਾਂ ਵਜ੍ਹਾ ਤੋਂ ਉਹਨੂੰ ਅਰੈਸਟ ਕੀਤਾ, ਲੇਕਿਨ ਫਿਰ ਵੀ ਬੰਦੇ ਧੱਕਾ ਮਾਰ ਕੇ ਗਏ। ਅਣਪਛਾਤੇ ਬੰਦੇ ਸਰਪੰਚ ਨੂੰ ਧੱਕਾ ਮਾਰਿਆ ਔਰ ਮੇਰੇ ਚਾਚਾ ਸਿੰਘ ਨੂੰ ਮਾਰਿਆ।
ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਕੁਝ ਵੀ ਕਹਿਣ ਤੋਂ ਬਚਦੀ ਨਜ਼ਰ ਆਈ।
ਰਾਤ ਨੇ ਮਾਹੌਲ ਟੈਂਸ ਹੈ ਇਸ ਪਿੰਡ ਦੇ ਅੰਦਰ। ਸਾਡੇ ਨਾਲ ਪੁਲਿਸ ਦੇ ਕੁਝ ਅਧਿਕਾਰੀ ਵੀ ਨੇ, ਸਾਰੇ ਇਲਜ਼ਾਮ ਲਗਾ ਰਹੇ ਨੇ ਪੁਲਿਸ ਦੇ ਉੱਤੇ। ਕਿਸ ਤਰ੍ਹਾਂ ਦੀ ਇੱਥੇ ਘਟਨਾ ਹੋਈ ਹੈ, ਕੀ ਹੋਇਆਗਾ?
ਅਸੀਂ ਤੇ ਆਏ ਹਾਂ ਅਜੇ, ਸਾਨੂੰ ਪਤਾ ਲੱਗਾ ਸੀ, ਇਨਫੋਰਮੇਸ਼ਨ ਸੀ, ਸਾਡੀ ਪੈਟਰੋਲਿੰਗ ਪਾਰਟੀ ਹੈ।
ਕੀ ਇਨਫੋਰਮੇਸ਼ਨ ਸੀ ਤੁਹਾਡੇ ਕੋਲ?
ਸਾਡੇ ਇੱਥੇ ਕੋਈ ਪ੍ਰੋਬਲਮ ਹੈਗੀ ਹੈ ਵੀ ਪਹੁੰਚੋ। ਅਸੀਂ ਤੇ ਆਏ ਹਾਂ, ਜਸਟ ਦੇਖ ਲੈਂਦੇ, ਤੁਹਾਡੇ ਸਾਹਮਣੇ ਸੁਣ ਰਹੀ ਗੱਲਬਾਤ।
ਹਲਕੇ ਦੇ ਐਸਡੀਐਮ ਤੋਂ ਘਟਨਾ ਬਾਰੇ ਸਵਾਲ ਕੀਤੇ ਗਏ ਤਾਂ ਉਹਨਾਂ ਜ਼ਰੂਰੀ ਕਦਮ ਚੁੱਕਣ ਦੀ ਗੱਲ ਕਹੀ। ਉਹਨਾਂ ਮੁਤਾਬਕ ਤਲਵੰਡੀ ਸਾਬੋ ਦੇ ਹੋਰ ਪਿੰਡਾਂ ਤੋਂ ਵੀ ਸ਼ਿਕਾਇਤਾਂ ਆਈਆਂ ਨੇ ਤੇ ਮੁਲਜ਼ਮਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਸੀਰੀਅਸ ਜਾਂ ਨਾਨ ਸੀਰੀਅਸ ਬਹੁਤ ਸਾਰੀਆਂ ਸੁਬਾਹ ਤੋਂ ਕੰਪਲੇਂਟਸ ਜਿਹੜੀਆਂ ਨੇ, ਜਿਵੇਂ ਇਲੈਕਸ਼ਨ ਦਾ ਪ੍ਰੋਸੈਸ ਸਟਾਰਟ ਹੋਇਆ, ਉਹ ਹਰੇਕ ਹੀ ਲਗਭਗ ਪਿੰਡ ਤੋਂ ਆਈ ਹੈਗੀ ਆ। ਅਸੀਂ ਹਰੇਕ ਪਿੰਡ ਦੇ ਲਈ ਦੇ ਵਿੱਚ ਹੀ ਜਿਹੜੀ ਆਪਣੀ ਟੀਮ ਹੈ ਉਹ ਭੇਜੀ ਆ। ਜਿੱਥੇ ਵੀ ਕੋਈ ਸੀਰੀਅਸ ਵਾਇਲੇਸ਼ਨ ਹੋਈ ਹੋਏਗੀ ਤਾਂ ਉਸ ਦੀ ਜਿਹੜੀ ਆ ਪ੍ਰੋਪਰ ਇਨਕੁਆਇਰੀ ਕਰਵਾਈ ਜਾਏਗੀ, ਜਿਹੜੇ ਵੀ ਉਸ ਦੇ ਵਿੱਚ ਦੋਸ਼ੀ ਪਾਏ ਗਏ ਉਹਨਾਂ ਤੇ ਕਾਰਵਾਈ ਕਰਵਾਈ ਜਾਏਗੀ।
ਪਟਿਆਲਾ ਸੀਟ ਤੇ ਵੀ ਗੜਬੜੀ ਦੀਆਂ ਖਬਰਾਂ ਆਈਆਂ। 4 ਔਰਤਾਂ ਨੂੰ ਬੋਗਸ VOTING ਕਰਦੇ ਕਾਬੂ ਕੀਤਾ ਗਿਆ। ਇੱਥੇ ਵੀ ਇਲਜ਼ਾਮਾਂ ਦੇ ਘੇਰੇ ਵਿੱਚ ਅਕਾਲੀ ਦਲ ਰਿਹਾ। ਕਾਂਗਰਸ ਵੱਲੋਂ ਲਾਏ ਗਏ ਇਲਜ਼ਾਮ ਕਿੰਨੇ ਸਹੀ ਨੇ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਵੱਕਾਰ ਦੀਆਂ ਸੀਟਾਂ ਤੇ ਚੋਣ ਪ੍ਰਚਾਰ ਤੋਂ ਲੈ ਕੇ ਚੋਣ ਪ੍ਰਕਿਰਿਆ ਹਾਈ ਪ੍ਰੋਫਾਈਲ ਰਹੀ।